ਤੁਸੀਂ ਦੇਖ ਰਹੇ ਹੋ ਚੈਨਲ Kavishari Jagat। Punjabi ਕਵਿਸ਼ਰੀ ਪਰੰਪਰਾ ਨੂੰ ਸਾਂਭਣ ਲਈ ਇਹ ਚੈਨਲ ਹਮੇਸ਼ਾ ਯਤਨਸ਼ੀਲ ਰਹੇਗਾ।
ਹਾਂ ਬਾਂਦੀ ਅਰਜ਼ ਗੁਜ਼ਾਰੇ ਜਿਹੜਾ ਜੋਗੀ ਬਾਹਰ ਖੜਾ, ਨਹੀਂ ਪਬਾਈ ਪਿੱਛਿਆ ਮੋਤੀ ਕਰੇ ਅਨਕਾਰ ਖੜਾ।
ਆਦੇ ਦਮਯੰਤੀ ਦੇ ਪਾਸ ਹੰਸ ਜੋ ਨਲਵਰ ਵੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਕਹਿੰਦਾ ਦਿਸੇ ਭਬੂਤ ਰਮਾਈ ਪੂਰਾ ਰੰਗ ਬਬਰਾਨਾ ਦਾ, ਪੂਰਾ ਰੰਗ ਬਬਰਾਨਾ ਦਾ, ਉਮਰ ਨਿਆਣੀ ਜਾਪੇ ਮਾਲਕ ਉੱਚੀਆਂ ਛਾਨਾਂ ਦਾ।
ਹੋ ਡੁੱਲ ਡੁੱਲ ਪੈਂਦਾ ਨੂਰ ਤੇ ਕਸਮਾਂ ਖਾਂਦੀ ਵੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਇਹਦਾ ਜੋਗੀ ਬਣਿਆ ਫਿਰਦਾ ਪੁੱਤਰ ਕਿਸੇ ਅਮੀਰ ਦਾ, ਮਿਟਦਾ ਨਹੀਂ ਮਟਾਇਆ ਭਾਣਾ ਜੋ ਤਕਦੀਰ ਦਾ।
ਉਹਦਾ ਮੱਥਾ ਲਾਲ ਸਮਾਨ ਨੈਣ ਦੋ ਅਣੀਆਂ ਤੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਕਹਿੰਦੀ ਚਰਨੀ ਚੁੱਕ ਕੇ ਦੇਖਿਆ ਮੈਂ ਜੋਗੀ ਦੀਆਂ ਮੁੰਦਰਾਂ ਨੂੰ, ਉੱਠ ਕੇ ਦਰਸ਼ਨ ਕਰ ਲੈ ਬਾਂਦੀ ਕਹਿੰਦੀ ਸੁੰਦਰਾਂ ਨੂੰ।
ਆਦੀ ਐਸੇ ਨਰਮ ਕੰਨਾਂ ਨੂੰ ਕਰਦਾ ਕੈਸੇ ਚੀਰ ਦੀਆਂ, ਕਰਦਾ ਕੈਸੇ ਚੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਤੂੰ ਤਾਂ ਕਰੇ ਰੂਪ ਦਾ ਮਾਨ ਉਸ ਦੇ ਪੈਰਾਂ ਵਰਗੀ ਨੀ, ਜ਼ਖਮ ਜਿਗਰ ਵਿੱਚ ਨਜ਼ਰ ਫੱਕਰ ਦੀ ਮੇਰੂ ਕਰ ਗਈ ਨੀ।
ਆਦੀ ਜਿਵੇਂ ਕਢਾਵੇਂ ਬਿਜਲੀ ਲਿਸ਼ਕਾਂ ਪੈਣ ਸਰੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਹੈ ਜਦੋਂ ਬੋਲਦਾ ਮੁਖੜੇ ਵਿੱਚੋਂ ਫੁੱਲ ਕਿਰਨ ਰਾਣੀ, ਹੈ ਨੀ ਫੁੱਲ ਕਿਰਨ ਰਾਣੀ, ਤੇਰੇ ਜਈਆਂ ਸਕਲਾਂ ਚਰਨੀ ਕੁੱਲ ਗਿਰਨ ਰਾਣੀ।
ਆਦੀ ਮੈਂ ਕਮਲਾ ਗਈ ਦੇ ਕੁੰਬਲਾ ਨਰਮ ਕਰੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਇਹ ਤਾਂ ਦੇ ਪੁਰੀ ਤੋਂ ਮਾਤ ਲੋਕ ਵਿੱਚ ਦੇਵਰਾਜ ਆਇਆ, ਜੋਗੀ ਬਣਿਆ ਫਿਰਦਾ ਲਾ ਕੇ ਸਿਰੋਂ ਤਾਜ ਆਇਆ।
ਭੈਣੇ ਜਾ ਹੋਊਗਾ ਰਾਂਝਾ ਭਾਲਾ ਕਰਦਾ ਹੀਰ ਦੀਆਂ, ਭਾਲਾ ਕਰਦਾ ਹੀਰ ਦੀਆਂ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਤੂੰ ਤਾਂ ਆਪ ਦੇਖ ਲੈ ਉੱਠ ਕੇ ਜੇ ਮੇਰਾ ਇਤਬਾਰ ਨਹੀਂ, ਜੇਕਰ ਤੁਰ ਗਿਆ ਜੋਗੀ ਹੋਣੇ ਫੇਰ ਦੀਦਾਰ ਨਹੀਂ।
ਹੋ ਤੂੰ ਦਿਲ ਆਰਾਮ ਕਰ ਅਰਜਾਂ ਤੂੰ ਮਨਜੂਰ ਅਖੀਰ ਦੀਆਂ, ਹੋ ਮਨਜੂਰ ਅਖੀਰ ਦੀਆਂ, ਸੁੰਦਰਾ ਕੋਲੇ ਬਾਂਦੀ, ਸੁੰਦਰਾ ਕੋਲੇ ਬਾਂਦੀ ਸਿਫਤਾਂ ਕਰੇ ਫਕੀਰ ਦੀਆਂ।
ਜਦੋਂ ਬਾਂਦੀ ਨੇ ਕਿਹਾ ਹੰਕਾਰ ਦੀ ਹੋਰ ਭਰ ਗਈ, ਕਿਉਂਕਿ ਜਿਹੜਾ ਬੰਦਾ ਵਿਦਮਾਨ ਹੁੰਦਾ, ਸੰਗਤਵਾਨ ਹੁੰਦਾ, ਉਹ ਨਿਮੇ ਸੋ ਗੌਰਾ ਹੋਏ, ਉਹ ਨਿਮਦਾ ਹੁੰਦਾ। ਜੋ ਹੰਕਾਰੀ ਹੁੰਦਾ, ਘਮੰਡੀ ਹੁੰਦਾ, ਉਹ ਗੱਲ ਸੁਣ ਕੇ ਉੱਚਾ ਜਾਂਦਾ ਹੁੰਦਾ। ਫਿਰ ਕੀ ਕੀਤਾ? ਮੋਤੀਆਂ ਦਾ ਥਾਲ ਭਰ ਲਿਆ, ਇੱਕ ਹੱਥ ਦੇ ਵਿੱਚ ਲਿਆ ਖੰਡਾ, ਖੱਬੇ ਹੱਥ ਦੇ ਵਿੱਚ ਮੋਤੀਆਂ ਦਾ ਭਰ ਕੇ ਥਾਲ, ਇੱਕ ਜੋਗੀ ਨੂੰ ਤੱਕ ਕੇ ਰਾਣੀ ਉਹਦੇ ਚਰਨਾਂ ਦੀ ਦਾਸੀ ਬਣੂ। ਦੇਖਾਂ ਭਲਾ ਵੀਰ ਬੋਲ ਕੇ ਹੇ ਆਏ ਆ ਗਿਆ।
ਸੁੰਦਰਾਂ ਨੇ ਪੂਰਨ ਨੂੰ ਤੱਕਿਆ ਜਦੋਂ ਖੋਲ ਕੇ ਮੋਰੀ, ਬਣ ਪੱਥਰੋਂ ਮੋਮ ਗਈ, ਹੋ ਗਈ ਚੰਦ ਤੇ ਡੋਰ ਚਕੋਰੀ।
ਉਹ ਫੁੱਲ ਦਿਲ ਦਾ ਮਹਿਕ ਪਿਆ, ਵੱਜੀਆਂ ਅੰਦਰ ਇਸ਼ਕ ਦੀਆਂ ਬੀਨਾਂ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਓਲਾ ਤੁਰਤ ਸ਼ਿੰਗਾਰ ਲੈ, ਛਿੜਕਿਆ ਇਤਰ ਫੇਰ ਦੀ ਕੰਗੀ, ਆਉਂਦੀ ਆ ਮੈਨਾਂ ਚੋਂ ਦੀਪਕ ਉੱਤੇ ਸਰਨ ਪਤੰਗੀ।
ਉਹ ਜੱਟ ਥਾਲ ਮੋਤੀਆਂ ਦਾ ਰਾਣੀ ਸੁੰਦਰਾਂ ਨੇ ਭਰ ਲੀਨਾ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਵੇ ਆਜੋ ਵਿੱਚ ਮੈਨਾਂ ਦੇ, ਆਜੋ ਵਿੱਚ ਮੈਨਾਂ ਦੇ, ਸੁੰਦਰਾਂ ਖੜੀ ਗੁਜ਼ਾਰੇ ਅਰਜ਼ਾਂ, ਇਹ ਭਵਜਲ ਸਾਗਰ ਚੋਂ ਮੈਂ ਵੀ ਤੇਰੇ ਆਸਰੇ ਤਰਜਾਂ।
ਉਹ ਵਿਗੜੀ ਹੋਈ ਬਿੱਲੀ ਨੂੰ ਕੀਲੀ ਖੜਾ ਕਬੂਤਰ ਚੀਨਾ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ।
ਵੇ ਸਭ ਤਾਜ ਤਖਤ ਤੇਰਾ, ਤਾਜ ਤਖਤ ਤੇਰਾ, ਮੰਗਣਾ ਕੀ ਆਟੇ ਦੀ ਪਿੱਛਿਆ, ਸਿੱਟ ਚਿੱਪੀ ਹੈ ਕਹਿ ਕੇ ਕਰਦੇ ਪੂਰ ਪੂਰ ਨਾ ਇੱਥਿਆ।
ਹੋ ਗਈ ਕਾਇਆ ਸੀਤਲ ਹੋ, ਜਿਸਮ ਤੋਂ ਸੁੱਕਿਆ ਜਮਾ ਪਸੀਨਾ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਆ ਜੋ ਥਾਲ ਲਿਆਈ ਸੀ ਦਿੱਤਾ ਪਾ ਪੂਰਨ ਦੀ ਝੋਲੀ, ਅਸੀਂ ਕੀ ਦੇਣ ਜੋਗੇ, ਮੁਖ ਤੋਂ ਕੁੰਡੇ ਉਠਾ ਕੇ ਬੋਲੀ।
ਓਏ ਲਾ ਚੋਲਾ ਖੱਦਰ ਦਾ ਤਨ ਤੇ ਪੈਨ ਜੋਗੀਆ ਜੀਨਾ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਆ ਖੁਸ਼ ਰਹੋ ਮਾਤ ਮੇਰੀ, ਰਹੋ ਮਾਤ ਮੇਰੀ, ਓ ਪੂਰਨ ਲੈ ਕੇ ਤੁਰ ਗਿਆ ਮੋਤੀ, ਨਾ ਮੁਖ ਮੋੜ ਦੇਖਿਆ, ਸੁੰਦਰਾ ਰਹਿ ਗਈ ਖੜੀ ਖੜੋਤੀ।
ਉਹ ਨਾ ਚੇਤਾ ਗੁਰੂਆਂ ਦਾ ਬਿਸਰੇ ਇੱਕ ਪਲ ਫੱਕਰ ਦੀਨਾ, ਬਿਸਰੇ ਇੱਕ ਪਲ ਫੱਕਰ ਦੀਨਾ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ।
ਜਦੋਂ ਸੁੰਦਰਾਂ ਨੇ ਪੂਰਨ ਭਗਤ ਦੇ ਨਾਹ ਦੇ ਦਰਸ਼ਨ ਕੀਤੇ, ਮੋਰੀ ਖੋਲ ਕੇ ਤੱਕਿਆ, ਉਹ ਉਹਦੇ ਚਰਨਾਂ ਦੀ ਦਾਸੀ ਬਣ ਗਈ। ਥੱਲੇ ਉਤਰ ਕੇ ਆਈ, ਜੋ ਖੰਡਾ ਸੀ, ਮਾੜੀ ਭਾਵਨਾ ਸੀ, ਉਹ ਤਾਂ ਲੱਖਾਂ ਕੋਹ ਚਲੀ ਗਈ। ਕਿਉਂਕਿ ਸੰਤਾਂ ਦਾ ਸੰਗੇ ਐਸੇ, ਨਾਮ ਦਾ ਰੰਗੇ ਐਸੇ। ਉਹ ਪੱਲੇ ਚ ਪਾਤੇ ਮੋਤੀ, ਪਾ ਕੇ ਪੱਲੇ ਦੇ ਵਿੱਚ ਮੋਤੀ ਕੀ ਕਹਿੰਦੀ, ਜੋਗੀਆ ਆ ਨਮੈਲਾ ਤੇਰਾ, ਤਖਤ ਤੇਰਾ, ਆ ਰਾਜ ਤੇਰਾ। ਫਿਰ ਪੂਰਨ ਨੇ ਇੱਕ ਸ਼ਬਦ ਕਿਹਾ, ਖੁਸ਼ ਰਹੋ ਮਾਤ ਮੇਰੀ, ਪੂਰਨ ਲੈ ਕੇ ਤੁਰਿਆ ਮੋਤੀ, ਨਾ ਮੁੱਖ ਮੋੜ ਤੱਕਿਆ ਸੁੰਦਰਾਂ ਰਹਿ ਗਈ ਖੜੀ ਖੜੋਤੀ। ਰਾਜ ਮੁਬਾਰਕ ਰਹੇ ਤੁਸਾਂ ਨੂੰ, ਤੇਰੇ ਕੋਲ ਸਹਾਉਂਦਾ, ਹੁੰਦੀ ਲੋੜ ਜੇ ਰਾਣੀਆਂ ਵਾਲੀ ਨੇਕਾ ਵਿਆਹ ਕਰਵਾਉਂਦਾ। ਬੀਬੀ ਮੈਂ ਤੇਰੇ ਦਰ ਉੱਤੇ ਕਾਹਨੂੰ ਅਲਖ ਜਗਾਉਂਦਾ। ਇਹ ਗੱਲ ਕਹਿ ਕੇ ਟਿੱਲੇ ਨੂੰ ਚਲਿਆ ਗਿਆ। ਜਦੋਂ ਟਿੱਲੇ ਨੂੰ ਚਲਿਆ ਗਿਆ, ਜਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਜੋ ਮੋਤੀ ਦੱਸੇ ਸੀ ਢੇਰੀ ਕੀਤੇ, ਐ ਜਗ ਉੱਠੇ ਸੱਜਣੋ ਕਾਲੇ ਕਾਸੇ ਦੇ ਵਿੱਚ ਜਿਵੇਂ ਪੂਰਨਮਾਸੀ ਦਾ ਚੰਦਰਮਾ ਚੜ੍ਹਦਾ ਹੁੰਦਾ। ਸਾਰੇ ਹੈਰਾਨ ਪਰੇਸ਼ਾਨ ਹੋ ਗਏ। ਕੋਈ ਕਹਿੰਦਾ ਇਹ ਰਾਜੇ ਦਾ ਲੜਕਾ ਹੈ, ਖਜ਼ਾਨੇ ਦੇ ਵਿੱਚੋਂ ਲਿਆਏ ਆ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਆਪਾਂ ਨੇ ਲਾਲਾਂ ਦਾ, ਹੀਰਿਆਂ ਦਾ, ਮੋਤੀਆਂ ਦਾ ਕੁਝ ਨਹੀਂ ਕਰਨਾ, ਨਾ ਆਪਾਂ ਨੇ ਰਾਜ ਦਾ ਕਰਨਾ। ਇਹ ਮੋਤੀ ਜੀ ਤੋਂ ਲੈ ਕੇ ਆਏ ਐ, ਉਹਨੂੰ ਵਾਪਸ ਕਰਿਆ। ਉਹਨੇ ਪੈਰੀ ਗੁਰੂ ਦੇ ਸ਼ਬਦ ਨੂੰ ਪੱਲੇ ਬੰਨ ਕੇ ਤੇ ਗੁਰੂ ਗੋਰਖਨਾਥ ਦਾ ਸ਼ਬਦ ਭਲਾ ਕਿਵੇਂ ਟਲ ਸਕਦਾ। ਗਾਹਾਂ ਚੇਲਾ ਵੀ ਪੂਰਨ ਸੀ, ਲੈ ਕੇ ਮੋਤੀ ਵਾਪਸ ਆ ਗਿਆ। ਕੀ ਕਿਹਾ? ਭੈਣੇ ਆ ਫੜ ਮੋਤੀ, ਮੇਰਾ ਗੁਰੂ ਲੜਦਾ। ਜਦੋਂ ਇਹ ਸ਼ਬਦ ਕਹੇ, ਕਹਿੰਦੀ ਇੱਕ ਘੰਟਾ ਦੇ ਦੇ ਮੈਨੂੰ। ਇੱਕ ਘੰਟੇ ਦੇ ਵਿੱਚ ਜਿੰਨੇ ਸ਼ਹਿਰ ਦੇ ਹਲਵਾਈ ਸੀ ਸਾਰੇ ਬੁਲਾ ਲਏ, ਖੰਡ ਦੇ ਕੋਠੇ ਖੋਲਤੇ, ਦੇਸੀ ਘੀ ਦੇ ਪੀਪੇ ਖੋਲਤੇ। ਕਹਿੰਦੀ ਜੋਗੀ ਰਾਜ ਜੀ ਇੱਕ ਗੱਲ ਦੱਸ ਵੀ ਤੇਰੇ ਟਿੱਲੇ ਦੇ ਉੱਤੇ ਸਿੱਧ ਗੁਰੂ ਗੋਰਖਨਾਥ ਦੇ ਜਮਾਤ ਦੇ ਵਿੱਚ ਕਿੰਨੇ ਸਾਧੂ ਐ? ਕਹਿੰਦੇ ਤਿੰਨ ਸੌ ਸੱਠ ਗਿਣਤੀ ਦੇ ਐ, ਬਾਕੀ ਸੇਵਾਦਾਰ ਹੋਣਗੇ। ਲਓ ਜੀ ਕੋਠਿਆਂ ਦੇ ਕੋਠੇ ਖੰਡ ਦੇ ਜਦੋਂ ਖੋਲੇ, ਕੜਾਈਆਂ ਚੜ ਗਈਆਂ, ਛੱਤੀ ਕਿਸਮ ਦੀ ਸੀਰਨੀ, ਪਕਵਾਨ ਤਿਆਰ ਹੋ ਗਏ, ਸਬਜ਼ੀਆਂ ਭਾਜੀਆਂ ਦਾਲਾਂ ਤਿਆਰ ਹੋ ਗਈਆਂ, ਰਥ ਭਰਵਾਏ ਗਏ, ਗੱਡਿਆਂ 'ਚ ਧਰਾਏ ਗਏ। ਉਹ ਪੰਜ ਸੌ ਬੰਦੇ ਦਾ ਸੱਤ ਸੌ ਦਾ ਭੋਜਨ ਕਰਕੇ ਤਿਆਰ। ਫਿਰ ਸੁੰਦਰਾਂ ਨੇ ਆਪਣੀਆਂ ਸਹੇਲੀਆਂ ਨੂੰ, ਸਰੀਕੇ ਵਾਲੀਆਂ ਨੂੰ ਪਹਿਨ ਕੇ ਪੁਸ਼ਾਕਾਂ, ਇੱਕ ਚਾਂਦੀ ਦੀ ਥਾਲੀ ਮੰਗਾਈ। ਚਾਂਦੀ ਦੀ ਥਾਲੀ ਮੰਗਾ ਕੇ ਇੱਕ ਪਰੋ ਕੇ ਫੁੱਲਾਂ ਦਾ ਹਾਰ ਵਿੱਚ ਧਰ ਲਿਆ ਵੀ ਅੱਜ ਜੋਗੀ ਤੋਂ ਕੋਈ ਦਾਤ ਲੈ ਕੇ ਆਵਾਂਗੇ। ਨੀਵੀਂ ਪਾਈ ਸੁੰਦਰਾਂ ਤਿੰਨ ਸੌ ਸੱਠ ਸਹੇਲੀਆਂ ਦੇ ਨਾਲ ਅੱਗੇ ਹੋ ਕੇ ਤੁਰਦੀ ਹੈ। ਪੂਰਨ ਸਾਰਿਆਂ ਤੋਂ ਅੱਗੇ ਹੈ, ਨੀਵੀਂ ਪਾਈ ਹੈ। ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾਂ ਚੱਲੀ ਇੱਕ ਸੰਤਾਂ ਦੀ ਬਣ ਕੇ ਭੋਜਨ ਛਕਾਉਣ ਵਾਸਤੇ ਸਿੱਧ ਗੁਰੂ ਗੋਰਖਨਾਥ ਦੇ ਟਿੱਲੇ ਨੂੰ ਹੇ ਐਸੇ ਜਾਂਦੀ ਹੈ।
ਹਾਂ ਸੁੰਦਰਾਂ ਦੇ ਸਿਰ ਹੁਸਨ ਦਾ ਅੱਜ ਜਾਦੂ ਪੈ ਗਿਆ, ਪੂਰਨ ਜਿੰਦ ਵਜੂਦ ਤੋਂ ਕੱਢ ਮੇਰੀ ਲੈ ਗਿਆ, ਪੂਰਨ ਜਿੰਦ ਵਜੂਦ ਤੋਂ ਕੱਢ ਕੇ ਮੇਰੀ ਲੈ ਗਿਆ।
ਓ ਇਸ਼ਕ ਅਬੱਲਾ ਆਪ ਹੈ, ਇਹਦੀ ਰੀਤ ਅਬੱਲੀ, ਭੋਜਨ ਛੱਤੀ ਕਿਸਮ ਦੇ ਲੈ ਰਾਣੀ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਹਾਂ, ਥਾਲ ਫੜੇ ਹੱਥ ਬਾਂਦੀਆਂ, ਵਿੱਚ ਨਾਜਰਾਂ ਤਰੀਆਂ, ਨਾਜਰਾਂ ਤਰੀਆਂ, ਪਰਖਣ ਚੱਲੀਆਂ ਜਾਤੀ ਨੂੰ ਇੰਦਰ ਦੀਆਂ ਪਰੀਆਂ, ਪਰਖਣ ਚੱਲੀਆਂ ਜਾਤੀ ਨੂੰ ਇੰਦਰ ਦੀਆਂ ਪਰੀਆਂ।
ਓ ਰਤੀ ਕਾਮ ਦਾ ਭਗਤ ਨੇ ਜਤ ਤੋੜ ਨਿਕਲੀ, ਓ ਰਤੀ ਕਾਮ ਦਾ ਭਗਤ ਨੇ ਜਤ ਤੋੜ ਨਿਕਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਹਾਂ, ਕੰਡਾ ਹੇੜੀ ਰਾਗ ਨੂੰ ਤੁਰ ਪਈ ਜਾ ਹਰਨੀ, ਤੁਰ ਪਈ ਹਰਨੀ, ਐ ਸੁਣ ਬਿਨਾ ਨਾਗਣੀ ਛੱਡ ਜਾਂਦੀ ਬਰਮੀ, ਐ ਸੁਣ ਬਿਨਾ ਨਾਗਣੀ ਛੱਡ ਜਾਂਦੀ ਓ ਬਰਮੀ।
ਓ ਮੈਂ ਤੇਰੇ ਤੇ ਸੁੰਦਰਾ ਅੱਜ ਹੋ ਗਈ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਹਾਂ, ਇਸ਼ਕ ਦੀ ਜਾਲ ਦੇ ਵਿੱਚ ਰਾਣੀ ਫੱਸੀ, ਦੱਬੀ ਜਾਂਦੀ ਪੈੜ ਨੂੰ ਪੁੰਨੂ ਦੀ ਸੱਸੀ, ਦੱਬੀ ਜਾਂਦੀ ਪੈੜ ਨੂੰ ਪੁੰਨੂ ਦੀ ਸੱਸੀ।
ਓ ਪਿੱਛੇ ਸਾਰਾ ਕਾਫਲਾ, ਓ ਮੂਰੇ ਕੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਹਾਂ, ਕਰਦੇ ਭਜਨ ਮਹਾਤਮਾ ਪਏ, ਤੂੰ ਨੇ ਤੁਖਣਾ, ਤੂੰ ਨੇ ਤੁਖਣਾ, ਸੁੰਦਰਾ ਸੰਗ ਸਹੇਲੀਆਂ ਹੋ ਨੇੜੇ ਟੁੱਕਣਾ, ਸੁੰਦਰਾ ਸੰਗ ਸਹੇਲੀਆਂ ਹੋ ਨੇੜੇ ਟੁੱਕਣਾ।
ਓ ਕਈ ਸੰਤਾਂ ਦੀ ਵੇਖ ਕੇ ਸੀ ਸੁਰਤੀ ਹੱਲੀ, ਓ ਕਈ ਸੰਤਾਂ ਦੀ ਵੇਖ ਕੇ ਸੀ ਸੁਰਤੀ ਹੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਹਾਂ, ਗਲ ਪੱਲੂ ਮੁਖ ਕਾਸਲ, ਐ ਰਾਣੀ ਬੋਲੇ, ਰਾਣੀ ਬੋਲੇ, ਹੱਥ ਜੋੜ ਕੇ ਬੈਠ ਗਈ ਗੋਰਖ ਦੇ ਕੋਲੇ, ਹੱਥ ਜੋੜ ਕੇ ਬੈਠ ਗਈ ਗੋਰਖ ਦੇ ਕੋਲੇ।
ਓ ਕਿਹੜਾ ਛਲੀਆ ਫਕਰਾ ਮੈਂ ਜਿਸਨੇ ਛੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ, ਭੋਜਨ ਛੱਤੀ ਕਿਸਮ ਦੇ ਲੈ ਸੁੰਦਰਾ ਚੱਲੀ।
ਸੱਜਣੋ, ਇੱਕ ਧੁੰਮ ਪੈਂਦੀ ਹੈ, ਗਰਦ ਉੜਦੀ ਹੈ। ਜੋ ਕੱਚੇ ਸੀ ਨਾ, ਕੱਚੇ ਮਨ ਦੇ ਕੱਚੇ ਨਵੇਂ ਰਲੇ, ਕਹਿੰਦੇ ਤੇ ਆਪਾਂ ਪ੍ਰਸ਼ਾਦ ਖਾਇਆ ਕਰਾਂਗੇ, ਖੀਰਾਂ ਛਕਿਆ ਕਰਾਂਗੇ, ਉਹਨਾਂ ਦੀ ਜਾਨ ਨੂੰ ਬਣ ਗਈ। ਕਿਉਂ ਬਣੀ ਜਾਨ ਨੂੰ? ਵੀ ਸੱਜਣੋ, ਇਹ ਹੈ ਇੱਕ ਰਾਣੀ, ਇਹ ਲਿਆਇਆ ਖਜ਼ਾਨੇ ਦੇ ਵਿੱਚੋਂ ਮੋਤੀ, ਉਹ ਧੂੜ ਉੜੀ ਆਉਂਦੀ ਹੈ ਤੇ ਉਹ ਫੌਜ ਚੜੀ ਆਉਂਦੀ ਹੈ। ਇਹ ਗੱਲ ਵੇਖ ਕੇ ਜਿਹੜੇ ਕੱਚੇ ਮਨ ਦੇ ਸੀ, ਭੜੀਆਂ ਤੋਂ ਛਾਲਾਂ ਮਾਰ ਗਏ, ਓਲੇ ਹੋ ਗਏ।
ਉੱਥੇ ਫੌਜ ਕਾਹਨੂੰ ਸੀ? ਇਹ ਤੀ ਇੱਕ ਭਜਨ ਦਾ ਪ੍ਰਤਾਪ। ਟਿੱਲੇ ਜਾ ਪਹੁੰਚੀ ਰਾਣੀ ਭੋਜਨ ਲੈ ਕੇ, ਗੁਰੂ ਦੇ ਚਰਨਾਂ 'ਚ ਨਿਸ਼ਾਵਰ ਸਿਰ ਧਰ ਕੇ ਅਸ਼ਟਾਮ ਪ੍ਰਣਾਮ ਕੀਤੀ। ਫਿਰ ਨਾਦ ਵੱਜਿਆ, ਹਰੀ ਹਰ ਹੋਈ, ਕਾਸ ਦੀ ਪੰਗਤਾਂ ਲੱਗੀਆਂ। ਜਦੋਂ ਪੰਗਤਾਂ ਲੱਗੀਆਂ ਨਾ, ਉਸ ਟਾਈਮ ਦੇ ਵਿੱਚ ਸੱਜਣੋ ਸਾਧੂਆਂ ਨੇ ਭੋਜਨ ਛਕਿਆ, ਆਤਮਾ ਪ੍ਰਸੰਨ ਹੋਈ। ਬਾਰਾਂ ਬਾਰਾਂ ਸਾਲ ਜੰਗਲਾਂ 'ਚ ਰਹਿਣਾ, ਰੋੜਾਂ ਦੇ ਉੱਤੇ ਪੈਣਾ, ਸੰਸਾਰ ਕੰਨੀਓ ਮਨ ਨੂੰ ਤੋੜ ਕੇ ਰੋਜ਼ ਮਰਨਾ, ਮਿੰਟ ਬਾਅਦ ਮਰਨਾ, ਇੱਕ ਮੌਤ ਨਹੀਂ, ਫਕੀਰੀ ਰੋਜ਼ ਮਰਦੀ ਹੈ, ਇਹ ਫਕੀਰਾਂ ਦੀ ਮੰਜ਼ਿਲ ਹੈ। ਲਓ ਜੀ ਦੇਣਾ ਧਿਆਨ। ਜਦੋਂ ਭੋਜਨ ਦੀ ਹਰੀ ਹਰ ਹੋਈ, ਪੰਗਤਾਂ ਲੱਗੀਆਂ, ਰਾਣੀ ਨੇ ਆਪਦੇ ਹੱਥ ਨਾਲ ਭੋਜਨ ਛਕਾਏ। ਜਦੋਂ ਤ੍ਰਿਪਤ ਆਤਮਾ ਹੋ ਗਈ, ਗੁਰੂ ਰੰਗ ਦੇ ਵਿੱਚ ਆਏ। ਰੰਗ ਦੇ ਵਿੱਚ ਆ ਕੇ ਫਿਰ ਕਿਹਨੂੰ? ਰਾਣੀ ਨੂੰ ਕੋਲੇ ਸੱਦਿਆ। ਲੈ ਤੈਂ ਕਰੀਆ ਸਾਧੂਆਂ ਦੀ ਸੇਵਾ, ਸੇਵਾ ਵੀ ਪੂਰਨ ਕਰਤੀ, ਕਿਉਂਕਿ ਪੂਰਨ ਨੇ ਮੁਖ ਦੇ ਵਿੱਚ ਭੋਜਨ ਨਹੀਂ ਪਾਇਆ, ਉਹਨੂੰ ਭਜਨ ਦਾ ਪ੍ਰਤਾਪ ਸੀ। ਲੈ ਬੀਬੀ, ਜੋ ਤੇਰੀ ਇੱਛਾ ਹੈ ਉਹ ਮੰਗ ਲੈ, ਪੁੱਤਰ ਦੀ ਲੋੜ ਹੈ ਉਹ ਮੰਗ ਲੈ, ਰਾਜ ਦੀ ਸਮਰਾਟ ਬਣਨ ਦੀ, ਚੱਕਰਵਰਤੀ ਬਣਨਾ ਉਹ ਮੰਗ ਲੈ, ਮਾਇਆ ਦੀ ਲੋੜ ਹੈ ਉਹ ਮੰਗ ਲੈ। ਇੱਕ ਗੁਰੂ ਗੋਰਖਨਾਥ ਮਹਾਤਮਾ ਰਾਣੀ ਨੂੰ ਪਾਸ ਬੁਲਾ ਕੇ ਜਿਹੜੀ ਤੇਰੀ ਚੀਜ਼ ਦੀ ਇੱਛਾ ਹੈ ਉਹ ਮੰਗ ਲੈ ਪੁੱਤਰੀ, ਤੈਂ ਸਾਧੂਆਂ ਦੀ ਸੇਵਾ ਕਰੀ ਹੈ। ਇੱਕ ਗੁਰੂ ਗੋਰਖਨਾਥ ਉਹ ਰਾਣੀ ਨੂੰ ਦੋ ਸ਼ਬਦ ਆਦਾ ਵੀਰ ਗਾ ਕੇ ਸੁਣਾਉਂਦੇ, ਦੇਖਾਂ ਭਲਾ ਹੇ ਐਸੇ ਆਦਾ।
ਕਹਿੰਦਾ ਭੋਜਨ ਛਕੇ ਦਾ ਛੱਤੀ ਪ੍ਰਕਾਰ ਦੇ, ਖੁਸ਼ ਹੋ ਗਈ ਆਤਮਾ, ਜੈ ਹੋ ਤੇਰੀ ਜੈ ਹੋ ਮੁਖ ਸੇ ਆਚਾਰ ਦੇ ਸੰਤ ਮਹਾਤਮਾ।
ਆਲੇ ਬਿਲਕੁਲ ਹੁੰਨਿਆ ਮਲੰਗ ਰਾਣੀਏ, ਰੂਪ ਕਰ ਤਾਰ ਦਾ, ਜਿਹੜੀ ਚੀਜ਼ ਚਾਹੇ ਸੋਈ ਮੰਗ ਰਾਣੀਏ, ਗੋਰਖ ਵਿਚਾਰ ਦਾ।
ਆ ਸਾਧੂਆਂ ਦੀ ਸੇਵਾ ਤੇ ਕਰੀ ਏ ਬੱਚੀਏ, ਬੜਾ ਮਾਨ ਪਾਵੇਂਗੀ, ਬੇਲ ਜੋ ਧਰਮ ਦੀ ਹਰੀ ਏ ਬੱਚੀਏ, ਸੁਰਗਾਂ ਨੂੰ ਜਾਵੇਂਗੀ।
ਆਲੇ ਸੁਰਗਾਂ ਦੇ ਦੁਆਰੇ ਨੇ ਨਸੰਗ ਬੱਚੀਏ, ਮੁਖ ਸੇ ਨਜ਼ਾਰ ਦਾ, ਜਿਹੜੀ ਚੀਜ਼ ਚਾਹੇ ਸੋਈ ਮੰਗ ਬੱਚੀਏ, ਗੋਰਖ ਵਿਚਾਰ ਦਾ।
ਕਹਿੰਦਾ ਕਾਨੂੰ ਸੀ ਤੈਂ ਆਉਣਾ ਵਿੱਚ ਮੇਰੇ ਪੇਖਦੇ ਨੀ ਭੇਜ ਦਿੰਦੀ ਭੂਪ ਨੂੰ, ਕਈ ਸਾਧੂ ਗੁਟਰੇ ਗੁਟਰੇ ਦੇਖਦੇ ਤੁਸਾਂ ਦੇ ਸਰੂਪ ਨੂੰ।
ਆਦਾ ਹੁੰਦਾ ਹੈ ਭਜਨ ਮੇਰਾ ਭੰਗ ਰਾਣੀਏ, ਮੁਖ ਦੇਖ ਨਾਰ ਦਾ, ਜਿਹੜੀ ਚੀਜ਼ ਚਾਹੇ ਸੋਈ ਮੰਗ ਰਾਣੀਏ, ਗੋਰਖ ਵਿਚਾਰ ਦਾ।
ਕਹਿੰਦਾ ਤੀਸਰਾ ਬਚਨ ਮੇਰਾ ਜੋ ਫਕੀਰ ਦਾ, ਜੋ ਤੁਮਾਰੀ ਭਾਵਨਾ, ਪੱਥਰ ਤੇ ਲੀਕ ਬੋਲ ਹੈ ਫਕੀਰ ਦਾ, ਬਿਰਥਾ ਨਹੀਂ ਜਾਵਣਾ।
ਵਾਲੇ ਮਸਤੀ ਨਜ਼ਾਰੇ ਨਾਮ ਭੰਗ ਰਾਣੀਏ, ਦਿਲੋਂ ਸਤਕਾਰ ਦਾ, ਜਿਹੜੀ ਚੀਜ਼ ਚਾਹੇ ਸੋਈ ਮੰਗ ਰਾਣੀਏ, ਗੋਰਖ ਵਿਚਾਰ ਦਾ।
ਆ ਦਰਗਾਹ ਸੇਵਾ ਹੋ ਗਈ ਮਨਜੂਰ ਨੀ, ਮੋੜ ਰਹਿਣਾ ਬਾਸ ਨੂੰ, ਹੋਰ ਕੋਈ ਨਵਾਂ ਪਾਦੀ ਨਾ ਪਥੂਰ ਨੀ, ਖੜੀਆਂ ਤੂੰ ਕਾਸ ਨੂੰ।
ਆਲੇ ਸਾਡੇ ਗਲ ਪਾਏ ਕਾਲ ਦੇ ਭੁਜੰਗ ਰਾਣੀਏ, ਸਦਾ ਸਤਕਾਰ ਦਾ, ਜਿਹੜੀ ਚੀਜ਼ ਚਾਹੇ ਸੋਈ ਮੰਗ ਰਾਣੀਏ, ਗੋਰਖ ਵਿਚਾਰ ਦਾ।
ਜਦੋਂ ਗੁਰੂ ਗੋਰਖਨਾਥ ਨੇ ਕਿਹਾ, ਪੁੱਤਰੀ ਰਾਜ ਚੌਗਣਾ ਕਰਦੇ ਆ, ਕਹਿੰਦੀ ਬਾਬਾ ਜੀ ਨਹੀਂ। ਹੇ ਬਾਬਾ, ਹੇ ਸਿੱਧਾਂ ਚੋਂ ਸਿੱਧ, ਹੇ ਜਤੀਆਂ ਚੋਂ ਜਤੀ, ਤੂੰ ਐ ਜਾਣਦਾ ਤਰਕਾਲਦਰਸੀ, ਘਟ ਘਟ ਦੀ ਗੱਲ ਜਾਣਦਾ, ਪਰ ਐ ਕਰ, ਮੈਂ ਨਿਰਭਾਗਣ, ਮੇਰੇ ਸਿਰ ਦਾ ਸਾਈਂ ਨਹੀਂ ਕੋਈ, ਮੇਰਾ ਪਿਤਾ ਕਾਲ ਵਸ ਹੋ ਗਿਆ, ਮੈਨੂੰ ਸੁਹਾਗਣ ਬਣਾ ਕੇ ਤੋਰ। ਕਹਿੰਦਾ ਪੁੱਤਰੀ, ਕਹਿੰਦਾ ਜਦ ਮੈਂ ਤੈਨੂੰ ਐਂ ਕਹਿਤਾ, ਸਿੱਧ ਕਹਿੰਦਾ ਵੀ ਜੋ ਚਾਹੇ ਸੋ ਮੰਗ, ਤੇਰੀ ਮੈਂ ਗੱਲ ਪੂਰਨ ਕਰੂੰਗਾ। ਫਿਰ ਗਲ 'ਚ ਤਾਂ ਪਾ ਲਿਆ ਪੱਲੂ, ਕੀ ਕਹਿੰਦੀ ਐ? ਹੇ ਨਾਥ, ਤਰਲੋਕੀ ਦੇ ਵਿੱਚ ਤੇਰਾ ਨਾਂ ਹੈ, ਜੇ ਤੈਂ ਮੈਨੂੰ ਬਖਸ਼ਣਾ ਪਤੀ ਜਿਹੜਾ ਤੇਰਾ ਚੇਲਾ ਕੱਲ ਭਿਕਸ਼ਾ ਲੈਣ ਵਾਸਤੇ ਗਿਆ ਸੀ, ਮੈਨੂੰ ਉਹ ਬਖਸ਼ਿਸ਼ ਕਰ। ਹੁਣ ਗੁਰੂ ਗੋਰਖਨਾਥ ਦੇ ਅੱਗੇ ਪਾ ਕੇ ਗਲ ਦੇ ਵਿੱਚ ਪੱਲਾ, ਬੀਬੀ ਸੁੰਦਰਾਂ ਬੰਨ ਕੇ ਹੱਥ, ਨੇਤਰਾਂ ਚੋਂ ਜਲ ਡੇਗ ਕੇ ਕੀ ਕਹਿੰਦੀ ਐ? ਦੇ ਦੇ ਖੈਰ ਨੂੰ ਗਿਆ ਸੀ ਜਿਹੜਾ ਤੇਰਾ ਚੇਲਾ, ਤੇਰੀ ਦਾਸੀ ਹੋ ਗਈ ਅੱਜ ਤੋਂ, ਦੇਖਾਂ ਭਲਾ ਜੋੜੀ ਦਾ ਬਿਆਨ ਹੇ ਐਸੇ ਆਉਂਦੇ।